ਹਾਜ਼ਰ ਹੋਇਆ ਹਾਂ। ਗੱਲ ਕਰ ਲੈਂਦੇ ਹਾਂ ludhiana ਸ਼ਹਿਰ ਦੀ। ludhiana ਸ਼ਹਿਰ, ਅਗਰ ਤੁਸੀਂ ludhiana ਸ਼ਹਿਰ ਨੂੰ ਜਾਂਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂ
ਈ ਚਲਾਨ ਹੋਣੇ ਆ ਜਾਂ ਜਿਹੜੇ ਕੈਮਰੇ ਲੱਗਣੇ ਆ, ਹੁਣ ਜਾਨੀ ਕੋਈ ਬੰਦਾ ਬਚ ਨਹੀਂ ਸਕਦਾ। ਹੁਣ ਆ ਸਾਹਮਣੇ ਦੇਖ ਲਓ, ਆ ਦਿਖਾਈ ਵੀ ਮੁੰਡਾ ਮਾੜਾ ਜਿਹਾ, ਆ ਹੈਲਮਟ ਹੈ ਨਹੀਂ ਇਹਦੇ ਤੇ। ਹੁਣ ਹੈਲਮਟ ਹੈ ਨਹੀਂ, ਇਹ ਇੱਥੇ ਪਿੰਡ ਆ ਮਗਰ ਵੀ ਹੈਲਮਟ ਹੈ ਨਹੀਂਗਾ। ਹੁਣ ਪੁਲਿਸ ਕੀ ਕਰੇ, ਆ ਵੀ ਹੈਲਮਟ ਹੈ ਨਹੀਂਗਾ। ਵੱਡੀ ਸਮੱਸਿਆ ਇੱਥੇ ਇਹ ਆ, ਇੱਥੇ ਗੱਡੀਆਂ ਮਿਨੀ ਬੱਸਾਂ ਵੀ ਇਸੇ ਚੌਂਕ 'ਚ ਖੜਦੀਆਂ ਨੇ, ਸਕੂਲੀ ਬੱਸ ਬੱਚੇ ਵੀ ਇੱਥੋਂ ਗੁਜ਼ਰਦੇ ਆ। ਇੱਥੇ ਤਾਂ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਰਹਿੰਦੀ ਰਹਿੰਦੀ ਆ।
ਚੌਂਕ ਦੇ ਵਿੱਚ ਇਕੱਲਾ ਕਿ ਟ੍ਰੈਫਿਕ ਲਾਈਟ ਵੀ ਲੱਗਣੀ ਚਾਹੀਦੀ ਹੈ, ਜ਼ਰੂਰੀ, ਬਹੁਤ ਜ਼ਰੂਰੀ ਹੈ ਜਿਹੜੀ।
ਹਾਂ, ਬਹੁਤ ਜ਼ਰੂਰੀ ਆ। ਪਹਿਲਾਂ ਲੱਗੀਆਂ ਸੀਗੀਆਂ, ਫੇਰ ਉਦੋਂ ਬਾਅਦ ਪ੍ਰੋਬਲਮ ਆ ਹੁਣ।
ਗੱਡੀਆਂ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਇੱਥੇ ਕ੍ਰੋਸ ਕਰਦੀਆਂ ਨੇ, ਜਿਸ ਤਰ੍ਹਾਂ ਅਹ, ਕਾਫੀ ਲੋਕ ਨੇ ਜਿਹੜੇ ਇੱਥੋਂ ਅਹ, ਤੁਸੀਂ ਦੇਖ ਸਕਦੇ ਹੋ ਕਿ ਲੰਘਦੇ ਨੇ, ਕਿਉਂਕਿ ਇੱਕ
ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਮੈਂ ਇੱਕ ਖਾਸ ਮੁੱਦੇ ਨੂੰ ਲੈ ਕੇ ਹਾਜ਼ਰ ਹੋਇਆ ਹਾਂ। ਗੱਲ ਕਰ ਲੈਂਦੇ ਹਾਂ ludhiana ਸ਼ਹਿਰ ਦੀ। ludhiana ਸ਼ਹਿਰ, ਅਗਰ ਤੁਸੀਂ ludhiana ਸ਼ਹਿਰ ਨੂੰ ਜਾਂਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਟ੍ਰੈਫਿਕ ਪੁਲਿਸ ਨੇ ਹਰ ਹਰ ਇੱਕ ਚ- ਚੌਂਕ ਵਿੱਚ ਅਹ, ਕੈਮਰੇ ਇੰਸਟਾਲ ਕਰ ਦਿੱਤੇ ਹਨ। ਅਗਰ ਤੁਸੀਂ ਰੈੱਡ ਲਾਈਟ ਕ੍ਰਾਸ ਕਰਦੇ ਹੋ ਤਾਂ ਤੁਹਾਡੇ ਘਰ ਚਲਾਨ ਪਹੁੰਚੇਗਾ। ਮੇਰੇ ਨਾਲ ਮੇਰੇ ਸਹਿਯੋਗੀ ਅਵਤਾਰ ਸਿੰਘ ਆਨੰਦਪੁਰੀਆ ਜੀ ਮੌਜੂਦ ਹਨ। ਆਓ ਆਪਾਂ ਸਾਹਨੇਵਾਲ ਚੌਂਕ ਦੀ ਵੀ ਗੱਲ ਕਰ ਲੈਂਦੇ ਹਾਂ।
ਕਿ ਤੁਸੀਂ ਸਾਹਨੇਵਾਲ ਦੀਆਂ ਖਾਸ ਕਰਕੇ ਸਮੱਸਿਆ ਨੂੰ ਲੋਕਾਂ ਦੇ ਅਹ, ਸਨਮੁਖ ਕਰਦੇ ਹੋ।
ਜੀ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ludhiana ਸ਼ਹਿਰ ਦੀ।
ਜੀ।
ludhiana ਸ਼ਹਿਰ ਦੇ ਵਿੱਚ ਹੁਣ ਜਿਹੜੇ ਇੱਕ ਟ੍ਰੈਫਿਕ ludhiana police ਵੱਲੋਂ ਕੈਮਰੇ ਇੰਸਟਾਲ ਕੀਤੇ ਗਏ ਨੇ, ਈ ਚਲਾਨ ਜਿਹੜੇ ਹੁਣ ਲੋਕਾਂ ਦੇ ਘਰਾਂ ਤੇ ਪਹੁੰਚ ਰਹੇ ਨੇ, ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਜੀ ਇਹ ਜਿਹੜੇ ਈ ਚਲਾਨ ਨੇ, ਕਿਉਂਕਿ ਅਹ, ਆਪਣੇ ਜੇ ਆਪਾਂ ਕਹੀਏ ਵੀ ਦੇਸ਼ ਨੇ ਤਰੱਕੀ ਕੀਤੀ ਆ। ਮੈਂ ਬਾਹਰ ਜਦੋਂ ਗਿਆਰਾਂ ਚ ਕੈਨੇਡਾ ਪਹਿਲੀ ਵਾਰੀ ਗਿਆ ਸੀ, ਉਦੋਂ ਮੈਂ ਦੇਖ ਰਿਹਾ ਸੀ ਕਿ ਇੱਕ ਬੰਦੇ ਨੇ ਕਿਹਾ ਵੀ ਯਾਰ ਆ ਬੰਦੇ ਨੂੰ ਟਿਕਟ ਮਿਲ ਗਈ, ਗੱਡੀ ਅੱਗੇ ਨਿਕਲੀ। ਮੈਂ ਕਿਹਾ ਵੀ ਇਹਨੂੰ ਕਿਵੇਂ ਮਿਲ ਗਈ? ਮੈਂ ਦੇਖਿਆ ਵੀ ਆਲੇ ਦੁਆਲੇ ਕੋਈ ਚਲਾਨ ਵਾਲਾ, ਕਹਿੰਦੇ ਵੀ ਕੈਮਰੇ ਲੱਗੇ ਹੋਏ ਆ, ਇਹ ਕੈਮਰਾ ਨਹੀਂ। ਹੁਣ ਸੇਮ ਉਹੀ ਤਰਜ਼ ਦੇ ਉੱਤੇ, ਕਿਉਂਕਿ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਪਾਲਿਸੀ ਆਈ, ਉਹ ਸ਼ੁਰੂ ਕੀਤਾ, ਪਰ ਉਹ ਕਾਮਯਾਬ ਨਹੀਂ ਹੋ ਸਕਿਆ। ਪਰ ਹੁਣ ਜਿਹੜੀ ਆ ਅ, ਪੰਜਾਬ ਪੁਲਿਸ ਦੇ ਬਹੁਤ ਵਧੀਆ ਉਪਰਾਲੇ ਨੇ ਕਿ ਜਿਹੜੇ ਇਹ ਨੇ ਈ ਚਲਾਨ ਹੋਣੇ ਆ ਜਾਂ ਜਿਹੜੇ ਕੈਮਰੇ ਲੱਗਣੇ ਆ, ਹੁਣ ਜਾਨੀ ਕੋਈ ਬੰਦਾ ਬਚ ਨਹੀਂ ਸਕਦਾ, ਕਿਉਂਕਿ ਜਿਹੜੇ ਚੌਂਕਾਂ ਦੇ ਵਿੱਚ ਮੁਲਾਜ਼ਮ ਖੜੇ ਆ, ਉਹ ਆਪਣੀ ਆਪਣੀ ਡਿਊਟੀ ਦੇ ਉੱਤੇ ਉਨ- ਉਹਨਾਂ ਨੇ ਚਲਾਨ ਕਰਨੇ। ਕਈ ਵਾਰੀ ਆਪਾਂ ਮਿੰਨਤ ਤਰਲਾ ਕਰਕੇ ਛੁੱਟ ਜਾਂਦੇ ਆ ਵੀ ਚਲੋ ਬੱਚਾ ਛੋਟਾ ਵਾ ਜਾਂ ਇਹਦੀ ਉਮਰ ਘੱਟ ਆ। ਕਈ ਵਾਰੀ ਕਿਉਂਕਿ ਆਪਣੇ ਪਿੰਡਾਂ ਵਾਲੇ ਜਵਾਕ ਤਾਂ ਲਈ ਫਿਰਦੇ ਆ ਮੋਟਰਸਾਈਕਲ, ਸਕੂਟਰ, ਉਹਨਾਂ ਦੇ ਵੀ ਚਲਾਨ ਬਣਦੇ ਆ। ਦੂਸਰੀ ਗੱਲ ਆ ਵੀ ਜਿਹੜੀ ਵੱਡੀ ਪ੍ਰੋਬਲਮ ਆ, ਆਪਾਂ ਮਾੜਾ ਮੋਟਾ ਕਹਿ ਕੇ ਨੰਬਰ ਪਲੇਟ ਨਹੀਂ ਹੈਗੀ ਜਾਂ ਹੈਲਮਟ ਨਹੀਂ ਹੈਗਾ ਜਾਂ ਆਪਾਂ ਜੈਬਰਾ ਟਰੈਕਿੰਗ ਕ੍ਰਾਸ ਕਰ ਜਾਂਦੇ ਆ।
ਇਹ ਚਲਾਨ ਹੁਣ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਹੁਣ ਚਲਾਨ ਹੋਣਾ ਹੀ ਹੋਣਾ। ਔਰ ਮੈਂ ਹੁਣੇ ਹੁਣੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਕੇ ਹਟਿਆ ਤੇ ਮੈਂ ਸਾਡੇ ਪੰਜਾਬ ਪੁਲਿਸ ਦੇ ਪਰਮਿੰਦਰ ਸਿੰਘ ਨੇ ਥਾਣੇਦਾਰ ਸਾਹਿਬ, ਉਹ ਜਿਹੜੇ ਕਿ ਫਾਈਵ ਜ਼ੋਨ ਦੇ ਇੰਚਾਰਜ ਵੀ ਨੇ, ਇੱਥੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਆ, ਬਹੁਤ ਵਧੀਆ ਡਿਊਟੀ ਦਿੰਦੇ ਆ, ਤੇ ਉਹਨਾਂ ਨਾਲ ਵੀ ਮੈਂ ਗੱਲ ਕੀਤੀ। ਉਹ ਕਹਿੰਦੇ ਵੀ ਹੁਣ ਜਿਹੜਾ ਚਲਾਨਾਂ ਦੇ ਵਿੱਚ, ਮੈਂ ਕਿਹਾ ਵਾਧਾ ਕਿਵੇਂ? ਕਹਿੰਦਾ ਚਲਾਨਾਂ ਦੇ ਵਿੱਚ ਤੂੰ ਹੋ ਸਕਦਾ ਵੀ ਡਬਲ ਵਾਧਾ ਹੋਵੇ, ਕਿਉਂਕਿ ਅੱਗੇ ਮਾੜੀ ਮੋਟੀ ਸਿਫਾਰਿਸ਼ ਨਾਲ ਕੋਈ ਛੱਡਿਆ ਜਾ ਸਕਦਾ ਸੀ, ਤੇ ਹੁਣ ਉਹ ਜਿਹੜਾ ਕੈਮਰਾ ਉਹਨੇ ਕਿਸੇ ਨੂੰ ਬਖਸ਼ਣਾ ਨਹੀਂ, ਚਲਾਨ ਤੁਹਾਡੇ ਘਰੇ ਆ ਜਾਣਾ, ਤੁਹਾਡੇ ਮੋਬਾਈਲ ਤੇ ਆ ਜਾਣਾ, ਤੁਹਾਡੇ ਨੈਟ ਰਾਹੀਂ ਤੁਹਾਡੇ ਨਾਲ ਉਹ ਸਿਸਟਮ ਜੁੜ ਜਾਣਾ ਹੈ।
ਕਿਹੜੇ ਕਿਹੜੇ ਰੂਲ ਨੂੰ ਜਿਹੜੇ ਫੋਲੋ ਕਰਨੇ ਪੈਣੇ ਆ ਹੁਣ?
ਰੂਲ ਤਾਂ ਸੇਮ ਹੁੰਦੇ ਆ। ਹੁਣ ਆ ਸਾਹਮਣੇ ਦੇਖ ਲਓ, ਆ ਦਿਖਾਈ ਵੀ ਮੁੰਡਾ ਮਾੜਾ ਜਿਹਾ, ਆ ਹੈਲਮਟ ਹੈ ਨਹੀਂ ਇਹਦੇ, ਹੁਣ ਹੈਲਮਟ ਹੈ ਨਹੀਂ ਇਹ ਇੱਥੇ ਪਿੰਡ ਆ, ਮਗਰ ਵੀ ਹੈਲਮਟ ਹੈ ਨਹੀਂਗਾ। ਹੁਣ ਪੁਲਿਸ ਕੀ ਕਰੇ? ਆ ਵੀ ਹੈਲਮਟ ਹੈ ਨਹੀਂਗਾ। ਜੇ ਹੁਣ ਹੈਲਮਟ ਨਹੀਂ ਹੈਗੇ, ਪੁਲਿਸ ਨੇ ਇਹਨਾਂ ਦੇ ਚਲਾਨ ਬਣਦੇ ਆ। ਇਹ ਲੰਘ ਗਏ, ਪੁਲਿਸ ਇੱਕ ਪੁਲਿਸ ਵਾਲੇ ਮਤਲਬ ਕਿੰਨੇ ਕੁ ਬੰਦੇ ਨੂੰ ਘੇਰ ਕੇ ਕਰ ਸਕਦੇ ਆ, ਇੱਧਰ ਚ ਲੰਘ ਗਏ, ਉੱਧਰ ਚ, ਪਰ ਇਹ ਜੇ ਲੰਘ ਗਏ, ਪਰ ਇਹਨਾਂ ਦਾ ਮੋਟਰਸਾਈਕਲ ਆ ਜਿਹੜਾ, ਉਹਦਾ ਜਿਹੜਾ ਚਲਾਨ ਆ ਉਹ ਬਣਦਾ ਹੀ ਬਣਦਾ ਆ। ਠੀਕ ਆ, ਇੱਕ ਇਹ ਹੋ ਗਿਆ, ਜੈਬਰਾ ਟਰੈਕਿੰਗ ਹੋ ਗਈ, ਆ ਸੀਟ ਬੈਲਟ ਜਿਹੜੇ ਆਮ ਪਹਿਲਾਂ ਵਾਂਗੂ ਚਲਾਉਣਾ, ਮਤਲਬ ਉਹੀ ਚੀਜ਼ਾਂ ਸੇਮ ਹੈਗੀਆਂ ਨੇ।
ਬਿਲਕੁਲ, ਜਿਸ ਤਰ੍ਹਾਂ ਕਿ ਪਹਿਲਾਂ ਅੱਗੇ ਜੈਬਰਾ ਕ੍ਰੋਸਿੰਗ ਲਾਈਨ ਵੀ ਆਪਾਂ ਕਰਕੇ ਖੜ ਜਾਂਦੇ ਸੀਗੇ ਜਾਂ ਫਿਰ ਆਪਾਂ ਮਤਲਬ ਰੈੱਡ ਲਾਈਟ ਵੀ ਕ੍ਰੋਸ ਕਰ ਦਿੰਦੇ ਸੀਗੇ, ਤਾਂ ਜਿਹੜੀ ਹੁਣ ਰੈੱਡ ਲਾਈਟ ਆਪਾਂ ਨਹੀਂ ਕ੍ਰੋਸ ਕਰ ਸਕਦੇ, ਤਾਂ ਜਿਹੜੀ ਕੈਪਚਰ ਆ ਉਹ ਕਰ ਲਈ ਗਈ, ਸਿੱਧਾ ਹੀ ਚਲਾਨ ਸਾਡੇ ਘਰੇ।
ਅੱਜ ਲਾ ਕਾਨੂੰਨ ਤੇ ਕਾਨੂੰਨ ਆ, ਕਿਉਂਕਿ ਕਾਨੂੰਨ ਆਪਣਾ ਵਧੀਆ ਆ, ਪਰ ਆਪਾਂ ਕਾਨੂੰਨ ਨੂੰ ਫੋਲੋ ਕਰਨ ਵਾਲੇ ਬੰਦੇ ਵਧੀਆ ਨਹੀਂ ਹੈਗੇ। ਕਿਉਂ? ਅਸੀਂ ਆਪ ਖੁਦ ਆ ਦਿਖਾਈ ਵੀ ਉਧਰ ਆਹ ਦੱਸੋ, ਸਕੂਟਰੀ ਦੀ ਜਾਨ ਨਿਕਲੀ ਪਈ ਆ, ਪੂਰੇ ਪਿੰਡ ਦਾ ਸਮਾਨ ਇਹਨੇ ਲੱਦਿਆ ਹੋਇਆ। ਹੁਣ ਇਹੋ ਜਿਹੀਆਂ ਚੀਜ਼ਾਂ ਬਾਹਰਲੇ ਮੁਲਕਾਂ 'ਚ ਤਾਂ ਨਹੀਂ ਚੱਲਦੀਆਂ, ਇਹੋ ਜਿਹੀਆਂ ਚੀਜ਼ਾਂ ਬਾਹਰਲੇ ਮੁਲਕਾਂ 'ਚ ਨਹੀਂ ਚੱਲਦੀਆਂ। ਇਹ ਬਾਹਰਲੀ ਤਕਨੀਕ ਦੇ ਮੁਤਾਬਕ ਹੀ ਆ ਵੀ ਜਿਹੜੇ ਮੈਨੂੰ ਲੱਗਦਾ ਲੁਧਿਆਣੇ 'ਚ ਕਈ ਥਾਵਾਂ ਦੇ ਉੱਤੇ ਲੱਗ ਵੀ ਗਏ ਨੇ ਕੈਮਰੇ। ਤੇ ਹੁਣ ਵੀ ਹਾਂ, ਗੱਲ ਰਹਿ ਗਈ ਸ਼ਹਿਰ ਦੀ, ਆਪਣੇ sahnewal ਦੀ, ਇੱਥੇ ਵੀ ਲੱਗਣੇ ਚਾਹੀਦੇ ਆ, ਕਿਉਂਕਿ ਇੱਥੇ ਸਭ ਤੋਂ ਵੱਡੀ ਤਾਂ ਗੱਲ ਆ ਵੀ ਵੱਡੇ ਵੱਡੇ ਕੰਟੇਨਰ ਗੁਜ਼ਰਦੇ ਆ। ਇਹਦੀਆਂ ਆਪਾਂ ਕਿੰਨੀਆਂ ਨਿਊਜ਼ਾਂ ਲਾ ਚੁੱਕੇ ਆ, ਇਹਦੇ ਕੰਟੇਨਰ ਕਿੰਨੇ ਗੁਜ਼ਰਦੇ ਆ ਵੱਡੇ ਵੱਡੇ, ਇਹਨਾਂ ਦੇ ਚਲਾਨ ਹੋਣੇ ਚਾਹੀਦੇ ਆ ਵੀ ਇਹ ਆਹ ਰੋਡ ਦੇ ਉੱਤੋਂ ਜਿਹੜੀ ਲਿਮਟਿਡ ਟ੍ਰੈਫਿਕ ਆ ਉਹ ਹੋਣੀ ਚਾਹੀਦੀ ਆ। ਇੱਥੇ ਤਾਂ ਜੋ ਦਿੱਲੀ ਤੋਂ ਆਪਣੇ ਹਿਮਾਚਲ ਤੋਂ ਚੱਲਦੀਆਂ ਗੱਡੀਆਂ, ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ, ਚੰਡੀਗੜ੍ਹ ਤੋਂ ਹੁੰਦੀਆਂ ਹੋਈਆਂ ਬਠਿੰਡਾ, ਫਿਰੋਜ਼ਪੁਰ ਨਿਕਲਦੀਆਂ ਨੇ, ਉਹ ਸਾਰੀਆਂ sahnewal ਦੇ ਇਸੇ ਚੌਂਕ ਦੇ ਵਿੱਚੋਂ ਗੁਜ਼ਰਦੀਆਂ ਨੇ, ਕਿਉਂਕਿ ਮੇਨ ਸ਼ੇਰਸ਼ਾਹ ਸੂਰੀ ਮਾਰਗ ਹੈ ਵੱਡਾ, ਉੱਪਰੋਂ ਹਾਈਵੇ ਵੱਡੀਆਂ ਗੱਡੀਆਂ ਜਾਂਦੀਆਂ ਨੇ ਜਿਹੜੀਆਂ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ। ਪਰ ਵੱਡੀ ਸਮੱਸਿਆ ਇੱਥੇ ਇਹ ਆ, ਇੱਥੇ ਗੱਡੀਆਂ ਮਿਨੀ ਬੱਸਾਂ ਵੀ ਇਸੇ ਚੌਂਕ 'ਚ ਖੜਦੀਆਂ ਨੇ, ਸਕੂਲੀ ਬੱਸ ਬੱਚੇ ਵੀ ਇੱਥੋਂ ਗੁਜ਼ਰਦੇ ਆ। ਇੱਥੇ ਤਾਂ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਰਹਿੰਦੀ ਰਹਿੰਦੀ ਆ। ਇੱਥੇ ਤਾਂ ਬਹੁਤ ਲੰਮੇ ਸਮੇਂ ਤੋਂ ਆਪਾਂ ਰੌਲਾ ਪਾਉਂਦੇ ਆ ਰਹੇ ਆ ਵੀ ਇੱਥੇ ਜਿਹੜਾ ਦੋਰਾਹੇ ਵਾਲਾ ਪੁਲ ਜਦੋਂ ਗੈਸ ਕਾਂਡ ਹੋਇਆ ਵੀ ਉਹ ਬੰਦ ਕਰ ਦਿੱਤਾ ਗਿਆ, ਉਹ ਬੰਦ ਕਰਨ ਦੇ ਨਾਲ ਇੱਥੇ ਟ੍ਰੈਫਿਕ ਵੱਧ ਗਈ। ਹੁਣ ਇੱਥੇ ਦੇ ਲੋਕਾਂ ਨੂੰ ਜਿਹੜੀ ਵੱਡੀ ਸਮੱਸਿਆ ਇੱਥੇ ਨਾ ਤੇ ਕੋਈ, ਮੈਂ ਕੀ ਕਹਾਂ ਵੀ ਇੱਥੋਂ ਦਾ ਕੋਈ ਵੀ ਚੌਧਰੀ ਆ ਇਹ ਵੱਡਾ ਉਪਰਾਲਾ ਕਰਨ ਨੂੰ ਜਾਂ ਪੁਲਿਸ ਅਧਿਕਾਰੀਆਂ ਤੱਕ ਜਾਂ ਮਹਿਕਮੇ ਤੱਕ ਇਹ ਕੋਈ ਪਹੁੰਚ ਨਹੀਂ ਕਰ ਰਿਹਾ ਵੀ ਇੱਥੇ ਉਹ ਵੀ ਟ੍ਰੈਫਿਕ ਖੋਲੀ ਜਾਵੇ ਤਾਂ ਜੋ ਜਿਹੜੀਆਂ ਗੱਡੀਆਂ ਉਧਰੋਂ ਨਿਕਲ ਜਾਣ, ਨਹੀਂ ਤਾਂ ਫਿਰ ਇੱਥੇ ਲੋਕਾਂ ਦੇ ਕਿੰਨੇ ਕੁ ਚਲਾਨ ਕਰ ਸਕਦੀ ਹੈ ਪੁਲਿਸ।
sahnewal sahnewal ਚੌਂਕ ਦੇ ਵਿੱਚ ਕੱਲਾ ਕਿ ਟ੍ਰੈਫਿਕ ਲਾਈਟ ਵੀ ਲੱਗਣੀ ਚਾਹੀਦੀ ਹੈ, ਜ਼ਰੂਰੀ, ਬਹੁਤ ਜ਼ਰੂਰੀ ਹੈ ਜਿਹੜੀ।
ਹਾਂ, ਬਹੁਤ ਜ਼ਰੂਰੀ ਆ। ਪਹਿਲਾਂ ਲੱਗੀਆਂ ਸੀਗੀਆਂ, ਫਿਰ ਉਦੋਂ ਬਾਅਦ ਪ੍ਰੋਬਲਮ ਆ। ਹੁਣ ਟ੍ਰੈਫਿਕ ਲਾਈਟਾਂ ਹੋਣੀਆਂ ਚਾਹੀਦੀਆਂ ਨੇ। ਹੁਣ ਇੱਥੇ ਆਏ ਦਿਨ ਐਕਸੀਡੈਂਟ ਹੁੰਦਾ ਜੀ। ਉਹ ਤੁਸੀਂ ਉਧਰੋਂ ਜਦੋਂ ਗੱਡੀ ਉਤਰਦੀ ਆ, ਉਹ ਇੱਕ ਹੋਟਲ ਦੇ ਵਿੱਚ ਵੜ ਗਈ ਆ ਕੇ ਵੱਡੀ ਗੱਡੀ ਆ। ਥੋੜੇ ਦਿਨ ਪਹਿਲਾਂ ਉੱਥੇ ਇੱਕ ਐਕਸੀਡੈਂਟ ਹੋਇਆ। ਮੰਨ ਮੈਨੂੰ ਲੱਗਦਾ ਵੀ ਐਵਰੇਜ ਮਹੀਨੇ ਦੇ ਵਿੱਚ ਪੰਜ ਸੱਤ ਦਸ ਐਕਸੀਡੈਂਟ ਛੋਟੇ ਮੋਟੇ ਰਲਾ ਕੇ ਹੋ ਜਾਂਦੇ ਆ ਇੱਥੇ। ਕਿ ਇਹਨਾਂ ਨੂੰ ਕੰਟਰੋਲ ਕਿਵੇਂ ਹੋ ਸਕਦਾ? ਤਾਂ ਹੀ ਹੋ ਸਕਦਾ ਜੇਕਰ ਮਤਲਬ ਜਿਹੜਾ ਟ੍ਰੈਫਿਕ ਦੇ ਰੂਲ ਨੇ, ਲੋਕ ਉਹਨਾਂ ਨੂੰ ਫੋਲੋ ਕਰਨਗੇ। ਪਰ ਲੋਕ ਉਹਨਾਂ ਨੂੰ ਫੋਲੋ ਨਹੀਂ ਕਰਨਗੇ, ਆਪ ਮੁਹਾਰੇ ਚੱਲੀ ਜਾਣਗੇ ਤੇ ਮੈਨੂੰ ਲੱਗਦਾ ਵੀ ਇਹ ਆਏ ਦਿਨ ਜਿਹੜੀਆਂ ਸਮੱਸਿਆ ਨੇ ਵਧਣਗੀਆਂ।
ਸੋ ਪਹਿਲਾਂ ਵੀ ਗੱਲ ਕੀਤੀ ਹੈ ludhiana ਸ਼ਹਿਰ ਦੀ। ਜੇ ਤੁਸੀਂ ludhiana ਸ਼ਹਿਰ ਵਿੱਚ ਜਾਂਦੇ ਹੋ ਤਾਂ ਰੈੱਡ ਲਾਈਟ ਕ੍ਰਾਸ ਕਰਦੇ ਹੋ ਜਾਂ ਜੈਬਰਾ ਲਾਈਨ ਕ੍ਰਾਸ ਕਰਦੇ ਹੋ ਤਾਂ ਤੁਹਾਡਾ ਈ ਚਲਾਨ ਹੋ ਜਾਵੇਗਾ ਅਤੇ ਉਹ ਤੁਹਾਡੇ ਘਰ ਪਹੁੰਚ ਜਾਵੇਗਾ। ਗੱਲ ਕਰਦੇ ਹਾਂ sahnewal ਸ਼ਹਿਰ ਦੀ। ਸ਼- sahnewal ਸ਼ਹਿਰ ਵਿੱਚ ਟ੍ਰੈਫਿਕ ਦੀ ਬਹੁਤ ਸਮੱਸਿਆ ਤੇ ਉੱਥੇ ਲਾਈਟਾਂ ਦੀ ਵੀ ਬਹੁਤ ਜ਼ਰੂਰਤ ਹੈ। ਵੱਡੀਆਂ ਵੱਡੀਆਂ ਗੱਡੀਆਂ ਉੱਥੇ ਇੱਕ ਕ੍ਰਾਸ ਕਰਦੀਆਂ ਹਨ। sahnewal ਇੱਕ ਮੇਨ ਪੁਆਇੰਟ ਹੈ ਜਿੱਥੇ ਕਿ ਲੋਕ ਇੱਥੋਂ ਲੰਘਦੇ ਹਨ। ਇਹ ਜਿਵੇਂ ਕਿ ਕੁਹਾੜੇ ਤੋਂ sahnewal ਅਤੇ ਦਿੱਲੀ ਤੋਂ sahnewal ਅਤੇ ਲੁਧਿਆਣੇ ਤੋਂ sahnewal ਤੇ ਡੇਹਲੋਂ ਤੋਂ sahnewal ਗੱਡੀਆਂ ਪਹੁੰਚਦੀਆਂ ਹਨ। ਮਤਲਬ ਕਿ ਇੱਥੇ ਟ੍ਰੈਫਿਕ ਦੀ ਬਹੁਤ ਸਮੱਸਿਆ ਹੈ।
ਦਿੱਲੀ ਵਾਲੀਆਂ ਥੱਲੇ ਦੀ ਹੋ ਕੇ ਇੱਧਰ ਨੂੰ ਆ ਰਹੀਆਂ ਨੇ, ਇੱਧਰ ਦਿੱਲੀੋਂ ਤੋਂ ਅੱਗੇ ਸੰਗਰੂਰ, ਇਹ ਇਹ ਇੱਧਰ ਹੀ ਬੈਲਟ ਨੂੰ ਨਿਕਲ ਜਾਂਦੇ ਧੂਰੀ ਤੱਕ। ਉਹ ਜਿਹੜੀਆਂ ਦੂਜੀਆਂ ਜਾਂਦੇ ਆ ਆਪਣੇ ਟਿੱਬੇ ਵਾਲੇ ਪੁਲ ਤੋਂ, ਉਹ ਫਿਰੋਜ਼ਪੁਰ, ਬਠਿੰਡਾ, ਇਹ ਸਾਰੀਆਂ ਇਸ ਬੈਲਟ ਤੋਂ ਨਿਕਲਦੀਆਂ। ਪਰ ਉਹਨਾਂ ਦਾ ਮੇਨ ਪੁਆਇੰਟ ਆ ਜਿਹੜਾ ਉਹ sahnewal ਚੌਂਕ ਹੀ ਆ। ਦੂਜੀ ਗੱਲ ਆ ਵੀ ਜੇ ਲਾਈਟਾਂ ਵੀ ਲੱਗ ਜਾਂਦੀਆਂ ਨੇ ਤੇ ਉਹਦੇ ਲਈ ਵੀ ਫਿਰ ਢੁਕਵਾਂ ਪ੍ਰਬੰਧ ਨਹੀਂ ਹੈਗਾ। ਜੇ ਬਾਈ ਦੀ ਪੁਲਿਸ ਦੇ ਯਤਨਾਂ ਦੇ ਸਦਕਾ ਜਾਂ ਮਹਿਕਮੇ ਦੇ ਸਦਕਾ ਇਹ ਇੱਥੇ ਲਾਈਟਾਂ ਲੱਗ ਵੀ ਜਾਂਦੀਆਂ ਨੇ, ਉਹਨਾਂ ਨੂੰ ਫੋਲੋ ਕਿਵੇਂ ਕਰਨਾ? ਸਪੇਸ ਹੈ ਨਹੀਂਗੀ। ਉਹ ਜੀਟੀ ਰੋਡ ਚੱਲਦੀ ਆ, ਇੱਥੇ ਜੀਟੀ ਰੋਡ ਆ, ਵਿੱਚ ਖੜਨ ਨੂੰ ਜਗ੍ਹਾ ਸਪੇਸ ਹੀ ਹੈ ਨਹੀਂਗੀ। ਪਰ ਕਾਰਨ ਆ ਵੀ ਇੱਥੇ ਬਹੁਤ ਵਧੀਆ ਕੋਈ ਢੁਕਵਾਂ ਪ੍ਰਬੰਧ ਹੋਏਗਾ, ਫੇਰ ਹੀ ਜਿਹੜੀਆਂ ਇਸ ਸਮੱਸਿਆ ਦਾ ਹੱਲ ਆ ਹੋ ਸਕਦਾ, ਨਹੀਂ ਤਾਂ ਐਕਸੀਡੈਂਟ ਪਹਿਲਾਂ ਵੀ ਹੁੰਦੇ ਰਹੇ ਨੇ, ਹੁਣ ਵੀ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਫਿਰ ਇਹ ਇੱਦਾਂ ਹੀ ਰਹਿਣਗੇ। ਪਰ ਇੱਕ ਗੱਲ ਜ਼ਰੂਰ ਆ ਵੀ ਪੰਜਾਬ ਪੁਲਿਸ ਦੇ ਉਪਰਾਲੇ ਸਦਕਾ ਵੀ ਜੇ ਇਹ ਈ ਚਲਾਨ ਜਿਹੜੇ ਨੇ, ਇਹਨਾਂ ਨਾਲ ਜ਼ਰੂਰ ਲੋਕ ਉਹਨੂੰ ਜੇ ਫੋਲੋ ਵੀ ਕਰਨਗੇ ਤੇ ਉਹਨਾਂ ਨਾਲ ਜੇ ਚਲਾਨਾਂ 'ਚ ਵਾਧਾ ਹੋਊਗਾ ਤਾਂ ਟ੍ਰੈਫਿਕ ਸਮੱਸਿਆ ਵੀ ਘਟੇਗੀ। ਤਾਂ ਲੋਕ ਕਾਨੂੰਨ ਨੂੰ ਜੇ ਸਮਝ ਲੈਣਗੇ ਵੀ ਯਾਰ ਜੇ ਮੈਂ ਨਿਕਲਿਆ ਤਾਂ ਮਤਲਬ ਚਲਾਨ ਹੋ ਹੀ ਜਾਣਾ। ਪੁਲਿਸ ਵਾਲਿਆਂ ਨੂੰ ਤਾਂ ਆਪਾਂ ਕਹਿ ਕੇ ਮਿੰਨਤਾਂ ਵਾਲਾ ਕਰਕੇ ਛੁੱਟ ਜਾਂਦੇ ਆ, ਪਰ ਉਹ ਚਲਾਨ ਆ ਜਿਹੜਾ ਤੁਹਾਡੇ ਨੈਟ ਤੇ, ਤੁਹਾਡੇ ਮੋਬਾਈਲ ਤੇ, ਤੁਹਾਡੇ ਘਰੇ ਪਹੁੰਚ ਜਾਣਾ।
ਬਿਲਕੁਲ ਬਿਲਕੁਲ, ਓਬਵੀਅਸਲੀ ਕਿਉਂ ਮਤਲਬ ਜਿਹੜਾ ਚਲਾਨ ਆ ਤੁਹਾਡੇ ਘਰੇ ਪਹੁੰਚ ਜਾਣਾ ਵਾ, ਉਹ ਹਰ ਹਿੱਲੇ ਜਿਹੜਾ ਚਲਾਨ ਆ ਉਹ ਭਰਾਉਣਾ ਹੀ ਪੈਣਾ ਵਾ।
ਬਿਲਕੁਲ।
ਹਾਲੇ ਤੱਕ ਤੁਸੀਂ ਚ- ਚਲਾਨ ਨੂੰ ਨਹੀਂ ਭਰਾਉਂਗੇ ਤਾਂ ਜਿਹੜਾ ਤੁਹਾਡਾ ਲਾਇਸੈਂਸ ਆ ਉਹ ਰੱਦ ਵੀ ਕਰ ਦਿੱਤਾ ਜਾਏਗਾ। ਯਾਨੀ ਕਿ ਕਿਸੇ ਤਰੀਕੇ ਨਾਲ ਜਿਹੜਾ ਚਲਾਨ ਆ ਜੋ ਤੁਹਾਡੇ ਘਰੇ ਪਹੁੰਚੇਗਾ, ਉਸ ਨੂੰ ਕਿਸੇ ਤਰੀਕੇ ਤੁਹਾਨੂੰ ਭਰਨਾ ਹੀ ਪਏਗਾ।
ਕੁਝ ਦਿਨ ਪਹਿਲਾਂ ਅਸੀਂ sahnewal ਦੀਆਂ ਸਮੱਸਿਆਵਾਂ ਦਰਸ਼ਕੋ ਤੁਹਾਡੇ ਸਨਮੁਖ ਕਰਦੇ ਰਹਿੰਦੇ ਆ, ਕਿਉਂਕਿ ਪੱਤਰਕਾਰਾਂ ਦਾ ਕੰਮ ਹੁੰਦਾ ਸਿਰਫ ਰੌਲਾ ਪਾਉਣਾ। ਜਿਹੜੇ ਉਹਦੇ ਹੱਲ ਕਰਾਉਣੇ ਆ, ਜਾਂ ਤੇ ਸਰਕਾਰਾਂ ਦੇ ਹੱਲ ਹੁੰਦੇ ਆ ਜਾਂ ਉਹਨਾਂ ਦੇ ਜਿਹੜੇ ਛੋਟੇ ਲੀਡਰ ਹੁੰਦੇ ਆ ਉਹਨਾਂ ਦੇ ਕੰਮ ਹੁੰਦੇ ਆ। ਤੇ ਮੈਨੂੰ ਲੱਗਦਾ ਵੀ ਇੱਥੇ ਦੀ ਸਿਆਸਤ ਦੇ ਵਿੱਚ ਭਾਵੇਂ ਅਕਾਲੀਆਂ ਦੀ ਸਰਕਾਰ ਰਹੀ ਆ, ਭਾਵੇਂ ਕਾਂਗਰਸ ਦੀ ਰਹੀ ਆ, ਅੱਜ ਕੱਲ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਹੁਤ ਸਾਰੇ ਲੀਡਰਾਂ ਦੇ ਜਿਹੜੇ ਛੋਟੇ ਲੈਵਲ ਦੇ ਲੀਡਰ ਨੇ ਜਿਨ੍ਹਾਂ ਨੂੰ ਇਹ ਕੰਮ ਕਰਨੇ ਚਾਹੀਦੇ ਆ। ਜਿਵੇਂ ਅਸੀਂ ਕੁਝ ਦਿਨ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਇੱਥੋਂ ਜਿਹੜੇ ਪੁਲ ਨੇ ਉਹ ਬਣਨੇ ਚਾਹੀਦੇ, ਜਿਵੇਂ ਕੰਨਿਆ ਵਿਦਿਆਲਾ ਕੋਲੇ ਬਣਿਆ, ਵੀ ਉਦੋਂ ਲੋਕਾਂ ਨੂੰ ਇਹ ਆਵਾਜ਼ ਚੱਕਣੀ ਚਾਹੀਦੀ ਸੀਗੀ, ਠੀਕ ਆ। ਤੇ ਉਹਦਾ ਕਾਰਨ ਇਹ ਆ ਵੀ ਜੇ ਇਹ ਲੀਡਰ ਬਜਾਏ ਆਪਾਂ ਥਾਣੇ ਦੁਆਰੇ ਕਿਸੇ ਦੇ ਪਰਚੇ ਕਰਾਉਣ ਦੀ ਬਜਾਏ ਆਪਾਂ ਇਹਨਾਂ ਮੁੱਦਿਆਂ ਨੂੰ ਹੱਲ ਕਰਾਈਏ, ਕਿਉਂਕਿ ਲੋਕਾਂ ਦੇ ਮੁੱਦੇ ਨੇ, ਜੇ ਆਪਾਂ ਹੱਲ ਕਰਾਵਾਂਗੇ ਤਾਂ ਆਪਾਂ ਸਰਕਾਰਾਂ ਜੇ ਆਪਣਾ ਹੱਥ ਪੈਂਦਾ ਤਾਂ ਆਪਾਂ ਨੂੰ ਜ਼ਰੂਰ ਸਰਕਾਰ ਕੋਲ ਇਹਦੀ ਪਹੁੰਚ ਕਰਨੀ ਚਾਹੀਦੀ ਹੈ। ਇਹਦੇ ਲਈ ਕੋਈ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ। ਕੁਝ ਦਿਨ ਪਹਿਲਾਂ ਅਸੀਂ ਤੁਹਾਨੂੰ ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਇਸ ਗੇਟ ਦੀ ਵੀ ਤੁਹਾਨੂੰ ਅਸੀਂ ਵੀਡੀਓ ਪਾ ਕੇ ਦੱਸ ਚੁੱਕੇ ਹਾਂ ਕਿ ਇਹ ਗੇਟ ਜਿਹੜਾ ਇਹ ਤਿੜ ਚੁੱਕਿਆ, ਕਿਉਂਕਿ ਇੰਨੀ ਕਿੱਥੋਂ ਇੰਨੇ ਟੈਂਕਰਾਂ ਦੀ, ਇਹਨਾਂ ਗੱਡੀਆਂ ਦੀ ਇੰਨੀ ਧਮਕ ਪੈਂਦੀ ਆ ਕਿ ਇਹ ਗੇਟ ਵੀ ਜਿਹੜਾ ਉਹ ਇੱਕ ਸਾਲ ਅਜੇ ਪੂਰਾ ਨਹੀਂ ਹੋਇਆ। ਕੁਝ ਦਿਨ ਪਹਿਲਾਂ ਅਸੀਂ ਇਹਨੂੰ ਪੰਜਾਬੀ ਟੱਚ ਟੀਵੀ ਦੇ ਲਾਈਵ ਤੇ, ਸਵਰਨ ਟੀਵੀ ਤੇ ਤੇ ਹੋਰ ਵੀ ਅਲੱਗ-ਅਲੱਗ ਮੀਡੀਆ ਦੇ ਰਾਹੀਂ ਅਸੀਂ ਤੁਹਾਨੂੰ ਦੱਸਣ ਦਾ ਯਤਨ ਕੀਤਾ। ਪਰ ਇਹ ਵੀ ਇੱਕ ਸਮੱਸਿਆ ਦੋਸਤੋ ਵੀ ਜੇ ਇਹਦੇ ਲਈ ਵੀ ਚਾਹੇ ਸਾਡੀ ਸਰਕਾਰ ਦੇ ਨੁਮਾਇੰਦੇ ਨੇ, ਚਾਹੇ ਸਾਡੇ ਇੱਥੋਂ ਦੇ ਮੋਹਤਬਾਰ ਨੇ, ਉਹਨਾਂ ਨੂੰ ਚਾਹੀਦਾ ਕਿ ਇਹ ਜਿਹੜੀ ਸਮੱਸਿਆ ਇਹ ਇਹਦਾ ਵੀ ਹੱਲ ਜ਼ਰੂਰ ਉਹਨਾਂ ਨੂੰ ਕਰਵਾਉਣਾ ਚਾਹੀਦਾ ਰਲ ਮਿਲ ਕੇ।
ਬਿਲਕੁਲ ਜੀ। ਸੋ ਜਿਹੜੀਆਂ ਸਮੱਸਿਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜੋ ਸਾਹਨੇਵਾਲ ਦੇ ਵਿੱਚ ਜਿਹੜੀਆਂ ਕਾਫੀ ਸਮੱਸਿਆਵਾਂ ਆ ਰਹੀਆਂ ਨੇ, ਜਿਸ ਤਰ੍ਹਾਂ ਟ੍ਰੈਫਿਕ ਦੀ ਸਮੱਸਿਆ ਲਾ ਲਓ, ਲਾਈਟ ਦੀ ਸਮੱਸਿਆ ਲਾ ਲਓ, ਤੁਸੀਂ ਫਿਰ ਵੀ ਤਸਵੀਰਾਂ ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦਾ ਵਾਂ। ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਟਰੱਕ ਆ ਜਿਹੜੇ ਨਿਕਲ ਰਹੇ ਨੇ।
ਇਹ ਪੁਲ ਤੱਕ ਦਿਖਾ ਸਾਰੀ।
ਤੁਸੀਂ ਵੇਖ ਸਕਦੇ ਹੋ ਘੋੜਾ ਰੋਡ ਵੀ ਜਿਹੜਾ ਵਾ ਕਾਫੀ ਜਿਹੜੀਆਂ ਗੱਡੀਆਂ ਨੇ ਜਿਹੜੀਆਂ ਖੜੀਆਂ ਨੇ, ਔਰ ਮੈਨੂੰ ਸ਼ਾਇਦ ਲੱਗਦਾ ਕਿ ਪੁਲਿਸ ਅਧਿਕਾਰੀ ਇੱਥੇ ਕੋਈ ਵੀ ਨਜ਼ਰ ਨਹੀਂ ਆ ਰਿਹਾ ਕਿ
ਨਹੀਂ ਹੈਗੇ ਆ ਪੁਲਿਸ ਵਾਲੇ, ਪਰ ਉਹ ਪਰੇ ਨੇ, ਪਰਲੇ ਪਾਸੇ ਖੜੇ ਆ ਪੁਲਿਸ ਵਾਲੇ ਹੁੰਦੇ ਆ ਤਕਰੀਬਨ, ਪਰ ਉਹ ਜਦੋਂ ਲੰਘਦੇ ਆ ਤਾਂ ਜਿੰਨੇ ਕੁ ਉਹਨਾਂ ਤੋਂ ਹੁੰਦੇ ਆ ਉਹ ਕਰਦੇ ਆ। ਹੁਣ ਜੇ ਪਰਲੀ ਸਾਈਡ ਤੇ ਖੜੇ ਆ, ਜਿਹੜਾ ਉੱਧਰ ਆਊਗਾ ਰੋਕੂਗਾ, ਇੱਧਰਲੀ ਸਾਈਡ ਤੇ ਤਾਂ ਆ ਜਿਵੇਂ ਹੁਣ ਆਹ।
ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਧੰਨਵਾਦ।